ਪੰਜਾਬ ਤੋਂ ਬਾਹਰ ਰਹਿੰਦੇ ਲੋਕਾਂ ਦੀ ਜ਼ਮੀਨ ਦੇ ਬਹੁਤ ਸਾਰੇ ਮਸਲੇ ਹੁੰਦੇ ਆ, ਜਿਹਦੇ ਵਿੱਚ ਆਪਣੀ ਜ਼ਮੀਨ ਲੱਭਣ ਤੋਂ ਲੈ ਕੇ ਉਹਦੇ ਵੰਡ ਵੰਡਈਏ ਤੱਕ ਕਈ ਵਾਰੀ ਮਾਮਲਾ ਹੁੰਦਾ। ਅਸੀਂ ਪਹੁੰਚੇ ਹਾਂ ਸੁਖੀ ਬਾਠ ਮੋਟਰਸ ਤੇ। NRI solutions ਬਾਰੇ ਪਹਿਲਾਂ ਵੀ ਗੱਲਬਾਤ ਕਰਦੇ ਰਹੇ ਹਾਂ। ਅੱਜ ਇੱਕ ਵਾਰੀ ਫੇਰ ਅਸੀਂ ਪਹੁੰਚੇ ਹਾਂ ਬਾਠ ਸਾਹਿਬ ਤੋਂ ਜਾਣਕਾਰੀ ਲੈਣ ਦੇ ਲਈ। ਬਾਠ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਦੱਸਿਓ ਕਿ NRI solution, ਕਿਸੇ ਨੂੰ ਪਤਾ ਹੀ ਨਹੀਂ ਮੇਰੀ ਜ਼ਮੀਨ ਕਿੱਥੇ ਆ ਤੇ ਕਿੰਨੀ ਆ, ਕਿਹਦੇ ਨਾਂ, ਉਹ ਲੱਭਣ 'ਚ ਮਦਦ ਕਰ ਸਕਦੇ ਜੀ?
ਹਾਂਜੀ, ਬਿਲਕੁਲ ਜੀ। ਪਹਿਲਾਂ ਤੇ ਚੈਨਲ ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਯੈਸ, ਜਿਹੜਾ New Solution for NRI Property ਦਾ ਜਿਹੜਾ ਮਕਸਦ ਹੀ ਇਹ ਸੀਗਾ ਵੀ ਸਮਾਜ ਦੇ ਵਿੱਚ, ਆਪਣੀ ਸੁਸਾਇਟੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਮਿਲਦੇ ਸਨ ਜਿਨ੍ਹਾਂ ਦੀਆਂ ਬਜ਼ੁਰਗ ਆਏ ਸਨ, ਬਜ਼ੁਰਗ ਬਹੁਤ ਬਜ਼ੁਰਗ ਹੋ ਗਏ ਨੇ ਜਾਂ ਬਜ਼ੁਰਗ ਰਹੇ ਨਹੀਂ, ਤੇ ਉਹਨਾਂ ਨੂੰ ਉਹਨਾਂ ਦੀਆਂ ਜਾਇਦਾਦਾਂ ਪ੍ਰਤੀ ਬਹੁਤੀ ਵਾਕਫੀ ਨਹੀਂ ਸੀਗੀ। ਤੇ ਅਸੀਂ ਉਸ ਚੀਜ਼ ਨੂੰ ਲੈ ਕੇ ਇਸ ਨੂੰ ਤਕਰੀਬਨ 17 ਸਾਲ ਹੀ ਹੋ ਗਏ ਹੁਣ ਤੇ।
ਜੀ ਜੀ
ਤੇ ਇਹ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ। ਸੋ ਉਹਦੇ ਲਈ ਅਸੀਂ ਜਿੱਥੇ ਅਸੀਂ ਤੁਹਾਡੀ ਜ਼ਮੀਨ ਬਾਰੇ ਪਤਾ ਕਰ ਸਕਦੇ ਹਾਂ ਔਰ ਹੋਰ ਬਹੁਤ ਸਾਰੀਆਂ ਸੇਵਾਵਾਂ ਜਿਨ੍ਹਾਂ ਲਈ ਆਪਾਂ ਅੱਜ ਖੁੱਲ੍ਹ ਕੇ ਗੱਲ ਕਰਦੇ ਹਾਂ।
ਜਿਹੜੇ New Solutions for NRI Properties ਆ, ਇਹਦੇ ਵਿੱਚ ਕੀ ਇਹ ਸਾਰਾ ਪੂਰਾ ਹੁੰਦਾ ਜਾਂ ਮਤਲਬ ਪਾਰਟਸ 'ਚ ਵੀ ਹੁੰਦਾ? ਮੇਰਾ ਮਤਲਬ ਵੀ ਕਿਸੇ ਨੇ ਆਪਣੀ ਜ਼ਮੀਨ ਹੀ ਲੱਭਾਉਣੀ ਆ ਜਾਂ ਇਹ ਪੂਰੀ ਡੀਲ ਕਰਨ ਤੱਕ ਕਿ ਤੁਹਾਡਾ ਸੌਦਾ ਜਿਹੜਾ ਵੇਚਣ ਤੱਕ ਹੁੰਦਾ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋਗੇ?
ਹਾਂਜੀ। ਹਾਂ, ਨਹੀਂ ਜੀ, ਇਹ ਜਿਹੜਾ ਵੈਸੇ ਬਹੁਤ ਸਾਰੀ ਸਰਵਿਸ ਦੇ ਵਿੱਚ ਫ੍ਰੀ ਹੈਗੀਆਂ ਨੇ।
ਅੱਛਾ ਜੀ।
ਜਿਸ ਤਰ੍ਹਾਂ ਜੇ ਤੁਸੀਂ ਆਪਣੀ ਜ਼ਮੀਨ ਦਾ ਪਤਾ ਹੀ ਕਰਨਾ ਚਾਹੁੰਦੇ ਹੋ, ਮੇਰੀ ਜ਼ਮੀਨ ਹੈ ਕਿੱਥੇ ਆ, ਕਿੰਨੀ ਆ, ਉਹਦੀ ਫਰਦ ਚਾਹੀਦੀ ਹੈ, ਉਹ ਐਬਸੋਲੂਟਲੀ ਸਾਡੇ ਨਾਲ ਸੰਪਰਕ ਜਦੋਂ ਕਰਦੇ ਨੇ, ਉਹ ਦੇ ਫ੍ਰੀ ਆਫ ਚਾਰਜ ਹੈਗੀ ਆ।
ਅੱਛਾ ਜੀ।
ਫਿਰ ਉਹਦੀ ਵੈਲਿਊਏਸ਼ਨ ਪ੍ਰਾਪਰਟੀ ਦੀ ਜੇ ਚਾਹੋ ਤੁਸੀਂ ਵੀ ਮੇਰੀ ਜਾਇਦਾਦ ਹੈ ਕਿੰਨੇ ਦੀ ਆ, ਉਹ ਅਸੀਂ ਪ੍ਰੋਫੈਸ਼ਨਲੀ ਵੈਲਿਊਏਸ਼ਨ ਕਰਕੇ ਤੁਹਾਨੂੰ ਦੱਸ ਸਕਦੇ ਕਿ ਤੁਹਾਡੀ ਪ੍ਰਾਪਰਟੀ ਇੰਨੇ ਦੀ ਹੈਗੀ ਹੈ, ਲਗਭਗ ਇੰਨੇ ਦੀ ਹੈਗੀ ਆ। ਫਿਰ ਨਾਲ ਦੀ ਨਾਲ ਉਸ ਤੋਂ ਬਾਅਦ ਇਹਦਾ ਜਿਹੜਾ ਨਿਊ ਸੋਲੂਸ਼ਨ ਫਾਰ NRI ਜਿਹੜਾ ਹੋਰ ਸੇਵਾਵਾਂ ਦੇ ਵਿੱਚ ਹੈਗਾ, ਜੇ ਤੁਸੀਂ ਦੋ ਭਰਾ ਹੋ, ਤਿੰਨ ਭਰਾ ਹੋ, ਪਾਰਟੀਸ਼ਨ ਕਰਾਉਣੀ ਆ, ਵੰਡ ਵਡਾਈ ਕਰਨੀ ਆ, ਉਹਦੇ ਬਾਰੇ ਕੁਝ ਪਤਾ ਨਹੀਂ ਲੱਗ ਰਿਹਾ, ਉਹਦੇ ਲਈ ਅਸੀਂ ਤੁਹਾਨੂੰ ਇੱਕ ਵਧੀਆ ਸਲਾਹ ਮਸ਼ਵਰਾ ਦੇ ਸਕਦੇ ਹੈਗੇ ਆ ਵੀ ਇਸ ਨੂੰ ਅਸੀਂ ਇਸ ਤਰੀਕੇ ਨਾਲ ਵਧੀਆ ਤਰੀਕੇ ਨਾਲ ਇਹਨੂੰ ਵੰਡ ਵਡਾਈ ਕੀਤੀ ਜਾ ਸਕਦੀ ਬੇਸ ਔਨ ਫੇਅਰਨੈਸ ਬੇਸ। ਹਾਂ, ਫਿਰ ਉਹ ਤੋਂ ਬਾਅਦ ਸਾਡੀ ਅਗਾਂਹ ਜਿਹੜੀਆਂ ਸੇਵਾਵਾਂ ਆ ਜਾਂਦੀਆਂ ਨੇ, ਕਿਸੇ ਨਾਲ ਰੈਂਟਲ ਇਸ਼ੂਜ਼ ਹੈਗਾ ਆ, ਕੋਈ ਤੁਹਾਨੂੰ ਹਾਲਾ ਨਹੀਂ ਦੇ ਰਿਹਾ, ਉਹ ਵੀ ਅਸੀਂ ਤੁਹਾਡਾ ਕਿਸੇ ਹੱਦ ਤੱਕ ਮਸਲਾ ਹੱਲ ਕਰ ਸਕਦੇ ਹੈਗੇ ਆ ਜੀ।
ਤੇ ਇਹਦੇ ਵਿੱਚ ਜਿਹੜੇ ਭਰਾਵਾਂ ਦੀ ਤੁਸੀਂ ਕੀਤਾ ਵੀ ਕਈ ਵਾਰੀ ਉਹਨਾਂ ਨੇ ਵੰਡ ਵੰਡਾਈ ਕਰਨੀ ਹੁੰਦੀ ਆ, ਉਹਦਾ ਫਿਰ ਫੈਸਲਾ ਕਿੱਦਾਂ ਹੁੰਦਾ ਕਿ ਉਹ ਜ਼ਮੀਨ ਵੇਚਣ ਤੋਂ ਬਾਅਦ ਕਿਹਦੇ ਖਾਤੇ 'ਚ ਕਿੰਨੇ ਪੈਸੇ ਆਉਣੇ, ਉਹ ਪਹਿਲਾਂ ਡਿਸਾਈਡ ਹੋ ਜਾਂਦਾ ਜੀ?
ਹਾਂ, ਬਿਲਕੁਲ ਜੀ। ਜੇ ਤੇ ਉਹ ਜੁਆਇੰਟਲੀ ਆਪਣਾ ਜਿਹੜਾ ਸਾਰੇ ਦਾ ਸਾਰਾ ਪਾਰਸਲ ਜਿਹੜਾ ਉਹ ਵੇਚਣਾ ਚਾਹੁੰਦੇ ਨੇ, ਉਹ ਤੇ ਫਿਰ Actually New Solution for NRIs ਨਾਲ ਕੰਟਰੈਕਟ ਕਰਦੇ ਨੇ।
ਹਾਂਜੀ। ਅੱਛਾ ਜੀ, ਓਕੇ।
ਹਾਂ, ਉਹ ਫਿਰ ਜਿੰਨੀ ਜਿੰਨੀ ਕਿਸੇ ਦੀ ਜਾਇਦਾਦ ਆਉਂਦੀ ਆ, ਜੇ ਇਕੁਅਲੀ ਆਉਂਦੀ ਤਾਂ ਉਹਨਾਂ ਦੇ ਜੋ ਵੀ ਪ੍ਰੋਸੀਡ ਹੈਗਾ ਆ, ਅਸੀਂ ਉਹਨਾਂ ਦੇ ਵਿੱਚ ਵੰਡ ਦਿੰਦੇ ਹੈਗੇ ਆ। ਜੇ ਕਿਸੇ ਕੋਲ ਥੋੜ੍ਹੀ ਵੱਧ ਆ, ਕਿਸੇ ਕੋਲ ਘੱਟ ਆ, ਉਸ ਹਿਸਾਬ ਦੇ ਨਾਲ ਉਹਨਾਂ ਨੂੰ ਪੈਸੇ ਦੇ ਦਿੱਤੇ ਜਾਂਦੇ ਨੇ।
ਤੇ ਜੇ ਇਹ ਜਿਹੜੇ ਹੈਗੇ ਨੇ ਮਾਲਕ, ਉਹ ਵੱਖ-ਵੱਖ ਦੇਸ਼ਾਂ 'ਚ ਬੈਠੇ ਆ?
ਹਾਂਜੀ, ਉਹਦੇ ਨਾਲ ਨਹੀਂ ਕੋਈ ਬਹੁਤਾ ਫਰਕ ਪੈਂਦਾ। ਅੱਜ ਟੈਕਨੋਲੋਜੀ ਦਾ ਯੁੱਗ ਹੈ। ਮੈਂ ਇਹ ਵੀ ਸਿੱਧੇ ਅੱਖਰਾਂ 'ਚ ਹੀ ਕਹਿ ਦੇਣਾ ਕਿ ਜਾਇਦਾਦ ਪ੍ਰਤੀ ਤੁਹਾਡਾ ਕੋਈ ਵੀ ਮਸਲਾ ਆ ਇੰਡੀਆ ਦੇ ਵਿੱਚ, ਤੁਹਾਡੀ ਇੱਕ ਭੈਣ ਨਿਊਯਾਰਕ ਰਹਿੰਦੀ ਹੈ, ਭਰਾ ਨਿਊਜ਼ੀਲੈਂਡ ਰਹਿੰਦਾ, ਤੁਸੀਂ ਵੈਨਕੂਵਰ ਰਹਿੰਦੇ ਹੋ, ਅੱਜ ਦੀ ਟੈਕਨੋਲੋਜੀ ਦੇ ਨਾਲ ਅਸੀਂ ਸਾਰਾ ਕੁਝ, ਤੁਹਾਨੂੰ ਕਿਸੇ ਨੂੰ ਵੀ ਕਿਤੇ ਮੂਵ ਹੋਣ ਦੀ ਲੋੜ ਨਹੀਂ ਹੈਗੀ। ਅਸੀਂ ਉਹਦੇ ਸਾਰੇ ਡਾਕੂਮੈਂਟਸ ਜਿਹੜੇ ਉਸ ਹਿਸਾਬ ਨਾਲ ਬਣਵਾ ਦਿੰਦੇ ਹੈਗੇ ਆ ਅਤੇ ਜਿਹਦੇ ਨਾਲ ਉਹ ਜਿਹੜਾ ਜੋ ਵੀ ਉਹਦਾ ਕੰਮ ਰਹਿੰਦਾ ਆ, ਜੋ ਵੀ ਉਹ ਮਸਲਾ ਆ ਜਾਂ ਜੋ ਵੀ ਚੀਜ਼ ਹੈਗੀ, ਉਹਨੂੰ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਦੇ ਨਾਲ। ਮੈਂ ਇੱਥੇ ਇਹ ਵੀ ਦਰਸ਼ਕਾਂ ਨੂੰ ਇਹ ਦੱਸਣ ਵਿੱਚ ਬੜਾ ਮਾਣ ਮਹਿਸੂਸ ਕਰਾਂਗਾ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਆਪਣੇ ਲਾਇਰ ਨੇ, ਹਰ ਜ਼ਿਲ੍ਹੇ ਦੇ ਵਿੱਚ ਆਪਣੀ ਵੈਲੂਏਸ਼ਨ ਕਰਨ ਵਾਲੇ ਬੰਦੇ ਨੇ, ਹਰ ਜ਼ਿਲ੍ਹੇ ਦੇ ਵਿੱਚ ਇੱਕ ਤਰ੍ਹਾਂ ਸਬ ਆਫਿਸ ਕਹਿ ਲਓ ਸਾਡੇ ਦੋ ਦੋ ਤਿੰਨ ਤਿੰਨ ਬੰਦੇ ਨੇ ਕਿ ਜਿਹੜੇ ਜੇ ਅੱਜ ਤੁਸੀਂ ਫਰਦ ਵੀ ਸਾਨੂੰ ਕਹਿੰਦੇ ਸਾਨੂੰ ਫਰਦ ਲੈ ਦਿਓ, ਤੇ ਸਵੇਰ ਤੱਕ ਤੁਹਾਨੂੰ ਅਸੀਂ ਜਿਹੜੀ ਅਫੀਸ਼ੀਅਲ ਫਰਦ, ਨਾ ਕਿ ਆਨਲਾਈਨ ਫਰਦ, ਉਹਦੀ ਕਾਪੀ ਇੱਥੇ ਮੰਗਾ ਦਿੰਦੇ ਹੈਗੇ ਆ, ਕਿਉਂ ਸਾਡੇ ਕੋਲ ਪੂਰਾ ਪੰਜਾਬ ਨੂੰ ਅਸੀਂ ਕਵਰ ਕੀਤਾ ਹੋਇਆ ਹੈ ਜੀ।
ਅੱਛਾ ਜੀ। ਤੇ ਇਹਦੇ ਵਿੱਚ ਜਿਹੜਾ ਲੋਕ ਆਮ ਤੌਰ ਦੇ ਉੱਤੇ ਮੁਖਤਿਆਰਨਾਮਾ ਦੇਣ ਤੋਂ, ਪਾਵਰ ਆਫ ਅਟਾਰਨੀ ਤੋਂ ਡਰਦੇ ਹੁੰਦੇ ਆ, ਉਹ ਕਿਸੇ ਆਪਣੇ ਰਿਸ਼ਤੇਦਾਰ ਨੂੰ ਦੇਣੀ ਜ਼ਰੂਰੀ ਆ, ਕਿਸੇ ਭਰਾ ਨੂੰ, ਮਾਲਕ ਚੋਂ ਇੱਕ ਨੂੰ ਦੇਣੀ ਜ਼ਰੂਰੀ ਆ, ਜਾਂ ਤੁਸੀਂ ਡੀਲ ਕਰਦੇ ਹੋ ਉਹਦੇ ਨਾਲ?
ਜੀ। ਦੇਖੋ ਜੀ, ਪਾਵਰ ਅਟਾਰਨੀ ਤਾਂ ਵੈਸੇ ਕਿਸੇ ਨੂੰ ਵੀ ਨਹੀਂ ਦੇਣੀ ਚਾਹੀਦੀ।
ਅੱਛਾ ਜੀ।
ਪਾਵਰ ਅਟਾਰਨੀ ਇੱਕ ਬਹੁਤ ਵੱਡਾ ਟੂਲ ਹੈ, ਜਿਹਦੇ ਹੱਥ ਆ ਗਈ ਉਹਦੇ ਹੱਥ ਹੀ ਸਭ ਕੁਝ ਆ ਗਿਆ।
ਜੀ। ਅੱਛਾ ਜੀ।
ਹਾਂ, ਮੈਂ ਤੇ ਕੋਸ਼ਿਸ਼ ਇਹੀ ਸਦਾ ਹੁੰਦੀ ਸਾਰਿਆਂ ਨੂੰ ਦੱਸਣ ਦੀ, ਇੱਕ ਪਾਵਰ ਅਟਾਰਨੀ, ਇੱਕ ਵਸੀਅਤ, ਦੋ ਜਿਹੜੀਆਂ ਚੀਜ਼ਾਂ ਜਿਨ੍ਹਾਂ ਤੇ ਅਸੀਂ ਬਹੁਤ ਫੋਕਸ ਕਰਦੇ ਹਾਂ, ਬਹੁਤ ਪ੍ਰੋਫੈਸ਼ਨਲੀ ਕਰਦੇ ਹਾਂ। ਦੋ ਤਰੀਕੇ ਨਾਲ ਮੈਂ ਇਹਨੂੰ ਖੋਲ੍ਹ ਕੇ ਦੱਸ ਸਕਦਾ ਹੈਗਾ।
ਜੀ ਜੀ।
ਇੱਕ ਤੇ ਪਾਵਰ ਅਟਾਰਨੀ ਜਾਂ ਬਿਲਕੁਲ ਜੇ ਤੁਹਾਡੇ ਬਹੁਤ ਹੀ ਤੁਸੀਂ ਪੇ ਇੱਥੇ ਰਹਿੰਦਾ ਆ, ਪੁੱਤ ਇੰਡੀਆ ਰਹਿੰਦਾ ਆ, ਇਕੱਲਾ ਕਹਿਰਾ ਪੁੱਤ ਆ, ਉਹਨੂੰ ਵੀ ਸਭ ਕੁਝ ਮਿਲਣਾ, ਜਾਂ ਡੈਫੀਨਿਟਲੀ ਤੁਸੀਂ ਪਾਵਰ ਅਟਾਰਨੀ ਉਹਨਾਂ ਨੂੰ ਦੇ ਸਕਦੇ ਹੈਗੇ ਆ। ਥਰਡ ਪਾਰਟੀ ਨੂੰ ਕਦੀ ਵੀ ਪਾਵਰ ਅਟਾਰਨੀ ਨਹੀਂ ਦੇਣੀ ਚਾਹੀਦੀ, ਕਦੀ ਵੀ ਨਹੀਂ ਦੇਣੀ ਚਾਹੀਦੀ। ਮੈਂ 90% ਜਿਹੜਾ ਮੈਂ ਦੇਖਦਾ ਹਾਂ, ਥਰਡ ਪਾਰਟੀ ਨੂੰ ਪਾਵਰ ਅਟਾਰਨੀ ਇਸ਼ੂ ਕੀਤੀ, ਕੋਈ ਨਾ ਕੋਈ ਮਸਲਾ ਖੜ੍ਹ ਹੀ ਜਾਂਦਾ, ਹਿਸਾਬ ਕਿਤਾਬ ਦੇ ਵਿੱਚ ਹੀ ਮਸਲਾ ਖੜ੍ਹ ਜਾਂਦਾ ਹੈਗਾ ਆ। ਦੂਸਰਾ ਜਿਹੜਾ ਅਸੀਂ ਜਿਹੜੀ ਸਰਵਿਸ ਦਿੰਦੇ ਹਾਂ, ਮੈਂ ਉਹਨੂੰ ਵੀ ਥੋੜ੍ਹਾ ਜਿਹਾ ਖੋਲ੍ਹ ਕੇ ਦੱਸ ਦਿੰਦਾ ਕਿ ਅਸੀਂ ਤੁਹਾਡੀ ਜੇ ਜਾਇਦਾਦ ਵੇਚਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰਦੇ ਹੋ, ਇੱਕ ਤੇ ਪਹਿਲੀ ਤਾਂ ਗੱਲ ਆ, ਜਿਹੜਾ New Solution for NRI Property is Canadian company, ਜਿਹਦੇ ਨਾਲ ਰਜਿਸਟਰਡ ਕੈਨੇਡੀਅਨ ਕੰਪਨੀ ਜਿਹਦੇ ਨਾਲ ਤੁਸੀਂ ਡੀਲ ਕਰਨੀ ਆ।
ਜੀ। ਅੱਛਾ ਜੀ।
ਦੂਸਰਾ, ਸੁੱਖੀ ਬਾਠ ਨਾਲ ਤੁਸੀਂ ਡੀਲ ਕਰਨੀ ਆ।
ਤੀਸਰਾ ਜਿਹੜਾ ਅਸੀਂ ਮੰਨ ਲਓ ਤੁਹਾਡੇ 8 ਕਿੱਲੇ ਨੇ, 8 ਕਿੱਲੇ ਚਲੋ ਮੰਨ ਲਓ 25 ਲੱਖ ਦੇ ਨੇ, 2 ਕਰੋੜ ਰੁਪਈਆ ਹੈ।
ਜੀ।
2 ਕਰੋੜ ਰੁਪਈਏ ਦੀ ਅਸੀਂ ਪਾਵਰ ਅਟਾਰਨੀ ਉਦੋਂ ਲੈਂਦੇ ਹਾਂ ਜਦੋਂ ਅਸੀਂ ਉੱਥੋਂ ਵੈਲੂਏਟ ਕਰ ਲਈ ਪ੍ਰਾਪਰਟੀ, ਸਾਨੂੰ ਪਤਾ ਪ੍ਰਾਪਰਟੀ 2 ਕਰੋੜ ਦੀ ਹੈ, ਤੁਸੀਂ ਸਾਨੂੰ ਪਾਵਰ ਅਟਾਰਨੀ ਬਣਾ ਕੇ ਦੇਣੀ ਆਪਣੀ ਪੇਮੈਂਟ ਫੜ ਕੇ। ਅਸੀਂ ਪੇਮੈਂਟ ਅਪਫਰੰਟ ਕਰ ਦਿੰਦੇ ਹਾਂ, ਫਿਰ ਤੁਹਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਰਹਿ ਜਾਂਦਾ ਕਿ ਜੋ ਐਗਰੀ ਪ੍ਰਾਈਸ ਹੈ ਸਾਡੀ ਜੋ ਵੀ ਆ, ਤੇ ਤੁਹਾਡਾ ਕੋਈ ਰਿਸਕ ਨਹੀਂ ਹੈ।
ਅੱਛਾ ਜੀ। ਹੂੰ।
ਤੇ ਅਸੀਂ ਕੋਸ਼ਿਸ਼ ਹੁੰਦੀ ਹੈ, ਕੋਸ਼ਿਸ਼ ਹੀ ਨਹੀਂ, ਪੂਰਾ ਕਰਦੇ ਵੀ ਹਾਂ ਕਿ ਸਾਫ਼ ਸੁਥਰੀ ਗੱਲ ਰਵੇ, ਕੋਈ ਵੀ ਭੁਲੇਖਾ ਨਾ ਰਵੇ। ਅੱਜ ਆ ਜੋ ਕੀਮਤ ਆ ਤੁਹਾਨੂੰ ਪੁੱਗਦੀ ਹੈ, ਹਾਂ ਕੰਟਰੈਕਟ ਲਿਖ ਲਿਆ ਹੈਗਾ, ਪਰ ਉਹਦੀ ਜਿਹੜੀ ਪੇਮੈਂਟ ਹੈ ਤੁਸੀਂ ਫੜ ਕੇ ਹੀ ਸਾਨੂੰ ਪਾਵਰ ਅਟਾਰਨੀ ਦੇਣੀ ਆ, ਜਿਹੜਾ ਕਿ ਤੁਹਾਡੇ ਲਈ ਬਹੁਤ ਸੇਫ ਹੈ ਔਰ I'm very proud what I do actually, the way I do. So ਕਦੀ ਵੀ ਤੁਸੀਂ ਵੀ 17 ਸਾਲਾਂ ਤੋਂ ਆਉਂਦੇ ਹੈਗੇ ਆ, ਕਦੀ ਸਮਾਜ ਦੇ ਵਿੱਚ ਇਸ਼ੂ ਨਹੀਂ ਬਣਨ ਦਿੱਤਾ, ਕਦੀ ਕੋਈ ਹੋ ਨਹੀਂ ਸਕਦਾ, ਸਾਫ਼ ਸੁਥਰਾ ਕੰਮ ਜਿਹੜਾ ਆ।
ਜੀ ਜੀ ਜੀ
ਤੋ ਸਾਡੀ ਜਿਹੜੀ ਅਸਲੀ ਕੰਮਕਾਰ ਤੇ ਇਹੀ ਸਾਨੂੰ ਜਿਹੜੀ ਥੋੜ੍ਹੀ ਕਮਾਈ ਆਉਂਦੀ ਹੈ ਉਹ ਇੱਥੋਂ ਹੀ ਆਉਂਦੀ ਹੈ। ਬਾਕੀ ਦੀਆਂ ਦਾ ਤਕਰੀਬਨ 90% ਸੇਵਾਵਾਂ ਜਿਹੜੀਆਂ ਨੇ ਉਹ ਫ੍ਰੀ ਨੇ, ਤੇ ਉਹਦੇ ਲਈ ਕਿਸੇ ਤਰ੍ਹਾਂ ਦਾ ਵੀ ਕੋਈ ਮਸਲਾ ਤੇ ਉਹਦੇ ਲਈ ਅਸੀਂ ਸਦਾ ਹੀ ਹਾਜ਼ਰ ਹਾਂ।
ਜੀ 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 ਜੀ। ਤੇ ਇਹ ਸ਼ੁਰੂ ਦੇ ਵਿੱਚ ਜਦੋਂ ਫਰਦ ਲੈਣੀ ਆ, ਉਹਦੇ ਲਈ ਜੇ ਕਿਸੇ ਕੰਮ ਲਈ ਪਾਵਰ ਆਫ ਅਟਾਰਨੀ ਨਹੀਂ ਚਾਹੀਦੀ ਤੁਹਾਨੂੰ?
ਨਹੀਂ ਜੀ ਨਹੀਂ, ਫਰਦ ਲੈਣ ਲਈ ਪਾਵਰ ਅਟਾਰਨੀ ਨਹੀਂ ਚਾਹੀਦੀ, ਤੁਹਾਨੂੰ ਸ਼ਜਰਾ ਚਾਹੀਦਾ। ਸ਼ਜਰਾ ਮੀਨ ਨਕਸ਼ਾ ਚਾਹੀਦਾ ਪ੍ਰਾਪਰਟੀ ਦਾ। ਤੇ ਨਕਸ਼ੇ ਦੀ ਬੜੀ ਅਹਿਮੀਅਤ ਹੋ ਜਾਂਦੀ ਜਦੋਂ ਅਸੀਂ ਵੰਡ ਵੰਡਾ ਕਰਦੇ ਹਾਂ।
ਜੀ।
NOC ਲੈਣੀ ਆ ਉਸ ਇਲਾਕੇ ਤੋਂ ਪ੍ਰੋਫੈਸ਼ਨਲੀ ਬੈਂਕ ਕੋਲੋਂ, ਉਹ ਅਸੀਂ ਤੁਹਾਨੂੰ ਲੈ ਕੇ ਦੇ ਸਕਦੇ ਹਾਂ ਵੀ ਇਸ ਜਾਇਦਾਦ ਦੇ ਉੱਤੇ ਕੋਈ ਲੋਨ ਨਹੀਂ ਹੈਗਾ ਚੁੱਕ ਹੋਇਆ, ਉਹ ਵੀ ਬਿਨਾਂ ਪਾਵਰ ਅਟਾਰਨੀ ਤੋਂ ਅਸੀਂ ਲੈ ਸਕਦੇ ਹਾਂ।
ਇੱਥੇ ਕਿਸੇ ਵੀ ਪ੍ਰਾਪਰਟੀ ਨੂੰ ਵੇਚਣ ਦਾ ਇੱਕ ਤਰੀਕਾ ਆ, ਉੱਥੇ ਵਾਲਾ ਤਰੀਕਾ ਇੱਥੇ ਨਾਲੋਂ ਕਿੰਨਾ ਕੁ ਫਰਕ ਵਾਲਾ ਹੁੰਦਾ ਜੀ?
ਅਸੀਂ ਤਾਂ ਵੈਸੇ ਇੱਥੇ ਵਾਲਾ ਤਰੀਕਾ ਹੀ ਵਰਤਦੇ ਹਾਂ ਕਿ ਤੁਸੀਂ ਹਾਂ ਲਿਸਟਿੰਗ ਕਰੋ, ਸਾਡੇ ਕੋਲ ਆ ਜਾਓ, ਬਹਿ ਕੇ ਗੱਲਬਾਤ ਕਰਦੇ ਹਾਂ, ਫਿਰ ਅਸੀਂ ਦੇਖਦੇ ਹਾਂ ਤੁਹਾਡੀ ਪ੍ਰਾਪਰਟੀ ਕਿੰਨੇ ਦੀ ਆ।
ਉਹਦੀ ਲਿਸਟਿੰਗ।
ਫਿਰ ਸਾਡੇ ਬੰਦੇ ਉੱਥੇ ਜਾ ਕੇ ਤੁਹਾਡੀ ਜਾਇਦਾਦ ਨੂੰ ਅਫੀਸ਼ੀਅਲੀ ਪ੍ਰੋਫੈਸ਼ਨਲੀ ਉਹਨੂੰ ਵੈਲਿਊਏਟ ਕਰਦੇ ਨੇ, ਸਾਨੂੰ ਉਹ ਰਿਪੋਰਟ ਭੇਜਦੇ ਨੇ, ਰਾਈਟਿੰਗ ਵਿੱਚ ਭੇਜਦੇ ਨੇ। ਫਿਰ ਅਸੀਂ ਤੁਹਾਡੇ ਨਾਲ ਬੈਠ ਕੇ ਡਿਸਕਸ ਕਰਦੇ ਹਾਂ ਕਿ ਪ੍ਰਾਪਰਟੀ ਇੰਨੇ ਦੀ ਵਿਕ ਸਕਦੀ ਹੈ ਜਾਂ ਇੰਨੇ ਦੀ ਅਸੀਂ ਲਿਸਟ ਕਰ ਸਕਦੇ ਹਾਂ। ਫਿਰ ਉਦੋਂ ਅਪਫਰੰਟ ਦੱਸਿਆ ਜਾਂਦਾ ਵੀ ਇਹ ਸਾਡਾ ਇੰਨਾ ਕਮਿਸ਼ਨ ਹੋਏਗਾ ਔਰ ਇੰਨੇ ਚਿਰ ਲਈ ਇਹ ਲਿਸਟਿੰਗ ਜਿਹੜੀ ਵੈਲਿਡ ਹੋਏਗੀ, ਜਸਟ ਲਾਈਕ ਸਾਡੇ ਇੱਥੇ ਕੈਨੇਡਾ ਵਿੱਚ ਹੈ। ਉਸ ਤੋਂ ਬਾਅਦ ਉਹ ਨਾਰਮਲੀ ਕੇਸ ਦੇ ਵਿੱਚ ਅਸੀਂ 90 ਡੇਜ਼ ਮੰਗਦੇ ਹੈਗੇ ਆ। 90 ਡੇਜ਼ ਦੇ ਵਿੱਚ ਆਫਰ ਆ ਜਾਂਦੀ ਹੈ, ਵਧੀਆ ਗੱਲ ਹੈ। ਜੇ ਨਹੀਂ ਆਉਂਦੀ ਤਾਂ ਫਿਰ ਤੁਹਾਨੂੰ ਅਸੀਂ ਕਾਲ ਕਰਦੇ ਵੀ ਆ ਜਾਓ, ਜਾਂ ਤਾਂ ਤੁਹਾਡੀ ਪ੍ਰਾਈਸ ਰਿਡਿਊਸ ਕਰ ਲਓ ਜਾਂ ਅਸੀਂ ਜਿਹੜੀ ਪ੍ਰਾਪਰਟੀ ਆਫ the market ਕਰ ਲੈਂਦੇ ਹਾਂ ਟਾਈਮ ਬੀਇੰਗ ਪਰ ਜੇ ਅਸੀਂ ਸਾਡੇ ਕੋਲ ਆਫਰ ਆ ਜਾਂਦੀ ਆ, ਉਹ ਵੀ ਰਾਈਟਿੰਗ 'ਚ ਆਈ ਆ, ਉਹ ਫਿਰ ਤੁਹਾਨੂੰ ਸੱਦ ਕੇ ਅਸੀਂ ਦੱਸਦੇ ਵੀ ਆਹ ਸਾਡੇ ਕੋਲ ਆਫਰ ਆ, ਹੁਣ ਤੁਸੀਂ ਦੱਸੋ ਕੀ ਕਰਨਾ।
ਹੂੰ।
ਫਿਰ ਥੋੜ੍ਹੀ ਬਾਹਲੀ ਨੈਗੋਸ਼ੀਏਸ਼ਨ ਹੋ ਜਾਂਦੀ ਆ ਬੈਕ ਫੋਰਥ ਬਾਇਰ ਨਾਲ, ਵੇਚਣ ਵਾਲੇ ਦੇ ਨਾਲ, ਤੇ ਜਦੋਂ ਫਾਈਨਲ ਹੋ ਜਾਂਦੀ ਆ ਫਿਰ ਅਸੀਂ ਫਾਈਨਲ ਐਗਰੀਮੈਂਟ ਜਿਹੜਾ, ਜਿਹਦੇ ਵਿੱਚ ਇੱਕ ਨਵਾਂ ਨਵਾਂ ਪੈਸਾ ਜਿਹੜਾ ਉਹਨੂੰ ਬ੍ਰੇਕ ਡਾਊਨ ਕਰਕੇ ਅਸੀਂ ਇੱਕ ਕੰਟਰੈਕਟ ਲਿਖਦੇ ਆ ਜਿਹੜਾ ਕਿ ਲਾਇਰ ਦੇ ਸਾਈਨ ਕੀਤਾ ਜਾਂਦਾ ਹੈ, ਤਾਂ ਉਸ ਬੇਸ 'ਤੇ ਫਿਰ ਅਸੀਂ ਤੁਹਾਡੀ ਪੇਮੈਂਟ ਦਿੰਦੇ ਹਾਂ।
ਅੱਛਾ ਜੀ।
ਇੱਕ ਪਾਰਟੀ ਉੱਥੇ ਆ ਸਕਦੀ ਹੈ, ਸਾਰੇ ਜੀ ਆ ਸਕਦੇ ਆ, ਇੱਕ ਹੈਗੀ ਪਾਰਟੀ ਜਿਹੜੀ ਆ ਹੀ ਨਹੀਂ ਸਕਦੀ ਉੱਥੇ, ਇਹਦੇ ਨਾਲ ਕੋਈ ਫਰਕ ਪੈਂਦਾ ਤੁਹਾਨੂੰ?
ਨਹੀਂ ਜੀ, ਨਹੀਂ ਨਹੀਂ, ਉਸ ਸਾਡਾ ਜਿਹੜਾ ਕੰਟਰੈਕਟ ਆ ਜਾਂ ਉਹਨਾਂ ਵੱਲੋਂ ਜਿਹੜੀਆਂ ਸਾਨੂੰ ਸਿੱਧੇ ਅੱਖਰਾਂ 'ਚ ਕਹਿ ਦਿਓ ਵੀ ਸਾਨੂੰ ਇਜਾਜ਼ਤ ਦਿੱਤੀ ਜਾਂਦੀ ਆ, ਪਰਮਿਸ਼ਨ ਦਿੱਤੀ ਆ, ਉਸ ਬੇਸ 'ਤੇ ਜਦੋਂ ਅਸੀਂ ਉਹਨੂੰ ਕਰਾਂਗੇ ਤੇ ਉਹ ਕੋਈ ਤੁਸੀਂ ਇੱਥੇ ਆਏ, ਤੁਹਾਡਾ ਇੱਕ ਭਰਾ ਨਿਊਯਾਰਕ ਹੈ ਤੇ ਉਹਨੂੰ ਉਹਦੇ ਬਣਦਾ ਜਿਹੜਾ ਉੱਥੇ ਨਿਊਯਾਰਕ ਅਸੀਂ ਪਹੁੰਚਾਉਣ ਦੀ ਸਮਰੱਥਾ ਰੱਖਦੇ ਹਾਂ, ਤੁਹਾਡੇ ਨਾਲ ਇੱਥੇ ਡੀਲ ਕਰ ਸਕਦੇ ਹਾਂ।
ਤੇ ਇੱਕ ਜਿਹੜੀ ਉਹ ਕਹਿੰਦੇ ਰਜਿਸਟਰੀ ਵੇਲੇ ਤਹਿਸੀਲੇ ਜਾ ਕੇ ਫੋਟੋ ਹੋਣੀ ਜ਼ਰੂਰੀ ਹੁੰਦੀ, ਉਹਦੀ ਲੋੜ ਨਹੀਂ ਪੈਂਦੀ ਫਿਰ?
ਨਹੀਂ ਜੀ, ਫੋਟੋ ਦੀ ਹੁੰਦੀ ਲੋੜ। ਫੋਟੋ ਤੇ ਤੁਹਾਡੀ ਅਸੀਂ ਪੇਮੈਂਟ ਕਰਤੀ ਹੈ, ਤੁਸੀਂ ਹੁਣ ਸਾਨੂੰ ਪਾਵਰ ਅਟਾਰਨੀ ਦੇਣੀ ਆ ਤੇ ਜਿਹੜਾ ਸਾਡਾ ਪਾਵਰ ਅਟਾਰਨੀ ਹੋਲਡਰ ਹੈ, ਉਹ ਨੈਚੁਰਲੀ ਤਹਿਸੀਲੇ ਜਾ ਕੇ ਫੋਟੋ ਕਰੂ ਕਿ ਤੁਸੀਂ ਉਹਨੂੰ ਸਾਰੀ ਪਾਵਰ ਦੇ ਦਿੱਤੀ ਹੈ।
ਹੂੰ ਹੂੰ
ਸੋ ਉਹ ਪ੍ਰੋਸੈਸ ਦਾ ਜਿਹੜਾ ਇੰਡੀਆ ਵਾਲਾ ਤਾਂ ਹੋਣਾ ਹੀ ਹੋਣਾ ਆ। ਜਾ ਕੇ ਵਸੀਖੇ ਤੇ ਜਾਵਾਂਗੇ, ਰਜਿਸਟਰੀ ਲਿਖ ਹੋਊਗੀ, ਉਹਦੇ ਸਟਾਂਪ ਪੇਪਰ ਲੱਗਣਗੇ, ਉਹਦਾ TDS ਬਾਰੇ ਵੀ ਆਪਾਂ ਗੱਲ ਕਰ ਸਕਦੇ ਹਾਂ, ਜਿਹੜਾ ਕਿ ਮੇਨ ਕੁਐਸਚਨ ਆਮ ਹੁੰਦਾ ਆ।
ਜੀ ਜੀ।
ਤੇ ਉਹ ਪ੍ਰੋਸੈਸ ਸੇਮ ਹੀ ਆ, ਉਹ ਤਾਂ ਤਹਿਸੀਲੇ ਤਹਿਸੀਲਦਾਰ ਦੇ ਜਾਣਾ ਹੀ ਪੈਣਾ, ਫੋਟੋ ਹੋਣੀ ਹੋਣੀ ਆ, ਪਰ ਉਹ ਪਾਵਰ ਅਟਾਰਨੀ ਹੋਲਡਰ ਕਰੇਗਾ, ਤੁਹਾਨੂੰ ਨਹੀਂ ਉੱਥੇ ਜਾਣਾ ਪੈਣਾ।
ਥੋੜ੍ਹਾ ਜਿਹਾ ਆਹ ਜਿਹੜੀ ਤੁਸੀਂ TDS ਦੀ ਗੱਲ ਕੀਤੀ, ਇਹਦੇ ਬਾਰੇ ਬਹੁਤ ਵੱਡਾ ਮਸਲਾ ਹੁੰਦਾ ਵੀ ਪੈਸਾ ਆਉਣਾ ਕਿੱਦਾਂ ਤੇ ਕੱਟ ਕਿੰਨਾ ਕੁ ਹੋਣਾ ਜੀ?
ਇੱਥੇ ਮੈਂ ਜਿਸ ਕਾਰਨ ਇੱਕ ਬਹੁਤ ਸਾਫ਼ ਜਿਹਾ ਲਫ਼ਜ਼ਾਂ 'ਚ ਕਹਿਣਾ, ਪਤਾ ਨਹੀਂ ਕਿਉਂ ਮੈਂ ਬੜੇ ਤੁਸੀਂ ਵੀ ਹੋਰ ਵੀ ਕਈ ਜਿਹੜੇ ਸਾਡੇ ਅਦਾਰੇ ਨੇ, ਬੜੀਆਂ ਇੰਟਰਵਿਊ ਹੁੰਦੀਆਂ ਰਹਿੰਦੀਆਂ, ਮੈਂ ਸਦਾ ਹੀ ਇੱਕ ਹੰਬਲ ਰਿਕੁਐਸਟ ਕਰਦਾ, ਜਿਹੜੀ ਤੁਹਾਡੀ ਪੁਸ਼ਤੈਨੀ ਜਾਇਦਾਦ ਆ, ਬਜ਼ੁਰਗਾਂ ਤੋਂ ਆਈ ਖੇਤੀਬਾੜੀ ਵਾਲੀ ਜਾਇਦਾਦ ਆ, ਉਹਦੇ ਉੱਤੇ ਟੈਕਸ ਨਹੀਂ ਲੱਗ ਸਕਦਾ, ਨਾ ਇੰਡੀਆ ਵਿੱਚ ਨਾ ਕੈਨੇਡਾ ਵਿੱਚ।
ਜੀ। ਅੱਛਾ ਜੀ।
ਟੈਕਸ ਲੱਗੇਗਾ, ਟੈਕਸ ਪੇ ਵੀ ਕਰਾਂਗੇ, ਪਰ 100% ਟੈਕਸ ਜਿਹੜਾ ਉਹ ਵਾਪਸ ਆ ਜਾਂਦਾ ਹੈ।
ਅੱਛਾ ਜੀ।
ਹਾਂ, ਐਜ਼ ਲੌਂਗ ਉਹ ਜਿਹੜੀ ਜਾਇਦਾਦ ਆ ਉਹ ਖੇਤੀਬਾੜੀ ਵਾਲੀ ਆ ਔਰ ਸ਼ਹਿਰ ਤੋਂ ਦੂਰ ਹੈ, ਸ਼ਹਿਰ ਦੇ ਵਿੱਚ ਨਹੀਂ ਹੈ, ਕਮਰਸ਼ੀਅਲ ਨਹੀਂ ਹੈ ਕਹਿ ਲਓ।
ਅੱਛਾ ਜੀ। ਹੂੰ। ਨਹੀਂ, ਕਮਰਸ਼ੀਅਲ ਨਹੀਂ ਹੈ।
ਹਾਂ, ਉਹਦੇ ਲਈ ਸਾਡੇ ਮੈਂ ਅਕਸਰ ਸੁਣਦਾ ਰਹਿੰਦਾ, ਲੋਕ ਜਾਂਦੇ ਨੇ ਉੱਥੋਂ ਕੈਸ਼ ਲੈ ਕੇ ਆਉਂਦੇ ਨੇ, ਲੁਕੋ ਲੁਕੋ ਕੇ ਲਿਆਉਂਦੇ ਨੇ, 5-5 ਹਜ਼ਾਰ, 10-10 ਹਜ਼ਾਰ ਡਾਲਰ ਕਰਕੇ ਲਿਆਉਂਦੇ ਨੇ।
ਹੂੰ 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 ਹੂੰ।
ਉਹਦਾ ਇੱਕ ਬਹੁਤ ਵਧੀਆ ਪ੍ਰੋਸੈਸ ਹੈਗਾ। ਤੁਸੀਂ ਆਪਣੀ ਡੀਲ ਕਰੋ, ਡੀਲ ਦੇ ਵਿੱਚੋਂ ਆਪਣਾ ਪੈਨ ਕਾਰਡ ਰੱਖੋ, ਆਪਣਾ ਆਪਣਾ ਬੈਂਕ ਅਕਾਊਂਟ ਖੁਲਾਓ, ਉਹਦੇ ਵਿੱਚੋਂ TDS ਕਟਾਓ ਜਦੋਂ ਡੀਲ ਹੋਈ ਆ। ਡੀਲ ਹੋਣ ਤੋਂ ਬਾਅਦ ਰਜਿਸਟਰੀ ਦੀ ਕਾਪੀ ਲਾ ਕੇ, ਤੁਹਾਡੇ ਜਿਹੜਾ ਪੁਸ਼ਤੈਨੀ ਜਿਹੜਾ ਤੁਹਾਨੂੰ ਜਾਇਦਾਦ ਆਈ ਉਹਦਾ ਪ੍ਰੂਫ ਲਾ ਕੇ ਉਹ ਅਸੀਂ ਸਬਮਿਟ ਕਰ ਸਕਦੇ ਗੌਰਮੈਂਟ ਨੂੰ ਤੇ ਸਾਡਾ ਜਿਹੜਾ ਉਹ ਟੈਕਸ ਕੱਟ ਹੋਇਆ ਆ। ਐਜ਼ ਲੌਂਗ ਉਹ ਸਾਡੇ ਕੋਲ ਪੁਸ਼ਤੈਨੀ ਜਾਇਦਾਦ ਆ, ਸਾਡੇ ਬਜ਼ੁਰਗਾਂ ਤੋਂ ਆਈ ਜਾਇਦਾਦ ਆ ਔਰ ਐਗਰੀਕਲਚਰ ਜਾਇਦਾਦ ਆ, ਉਹ ਟੈਕਸ ਸਾਰੇ ਦਾ ਸਾਰਾ ਆ ਜਾਂਦਾ। ਇਹ ਤੋਂ ਬਾਅਦ ਜਿਹੜਾ ਹੋਰ ਵੀ ਵਧੀਆ ਹੁੰਦਾ ਆ, ਇਕੱਲਾ ਇਹ ਨਹੀਂ ਹੈ ਕਿ ਤੁਸੀਂ ਲੁਕੋ ਲੁਕੋ ਕੇ ਪੈਸੇ ਲਿਆ ਰਹੇ ਆ।
ਜੀ।
ਜਦੋਂ ਕੈਨੇਡਾ ਵਿੱਚੋਂ ਪੈਸੇ ਆਉਣੇ ਆ, ਬੈਂਕ ਟੂ ਬੈਂਕ ਆਉਣੇ ਆ, ਕਿਉਂਕਿ ਤੁਸੀਂ ਟੈਕਸ ਨਾਲ ਡੀਲ ਕਰ ਚੁੱਕੇ ਆ, ਕਲੀਅਰੈਂਸ ਅਸੀਂ ਤੁਹਾਨੂੰ ਕਲੀਅਰੈਂਸ ਲੈ ਕੇ ਦਿੰਦੇ ਹਾਂ, ਸਾਡੇ ਕੋਲ ਫੁੱਲ ਟਾਈਮ ਚਾਰਟਰਡ ਅਕਾਊਂਟੈਂਟ ਆ।
ਅੱਛਾ ਜੀ। ਹੂੰ।
ਉਹ ਪੈਸੇ ਕੈਨੇਡਾ ਦੇ ਵਿੱਚ ਤੁਹਾਡੀ ਕੈਨੇਡਾ ਵਾਲੀ ਬੈਂਕ 'ਚ ਆ ਕੇ ਵੀ ਟੈਕਸੇਬਲ ਨਹੀਂ ਹੈ।
ਜੀ।
ਇਹਦਾ ਮਤਲਬ ਕਹਿਣ ਤੋਂ ਭਾਵ ਮੇਰਾ ਵੀ ਇੱਕ ਵੀ ਪਹਿਲੀ ਦੀ ਗੱਲ ਹੈ, ਕੈਸ਼ ਦੇ ਨਾਲ ਡੀਲ ਹੀ ਨਹੀਂ ਕਰਨਾ ਚਾਹੀਦਾ।
ਜੀ ਜੀ ਜੀ
ਪਹਿਲੀ ਸਿੰਪਲ, ਇਹਦਾ ਡੇਂਜਰਸ ਹੀ ਆ ਜੀ ਕਹਿ ਲਓ, ਸੇਫਟੀ ਲਈ ਕਹਿ ਲਓ।
ਹੂੰ ਹੂੰ
ਚਲੋ ਬਾਕੀ ਵੀ ਦੂਸਰਾ ਜਿਹੜੀ ਹੈਡੇਕ ਅਸੀਂ ਕਿਉਂ ਲਈ ਹੋਈ ਆ ਬਿਨਾਂ ਕਾਰਨ ਤੋਂ, ਥੋੜੇ ਜਿਹੇ ਐਕਸਟਰਾ ਸਟੈਪ ਹੀ ਲੈਣ ਦੀ ਲੋੜ ਆ।
ਜੀ
ਟੈਕਸ ਕਟਾ ਕੇ ਮੋਰਨੀ ਅਕਾਊਂਟ ਹੈਗਾ, ਅਕਾਊਂਟੈਂਟ ਹਾਇਰ ਕਰ ਲਓ, ਅਸੀਂ ਕਰ ਦਿੰਨੇ ਜਾਂ ਤੁਸੀਂ ਖੁਦ ਕਰ ਲਓ, ਤੇ ਉਸ ਤੋਂ ਬਾਅਦ ਉਹ ਪੈਸੇ ਨੂੰ ਤੁਸੀਂ ਕਾਨੂੰਨੀ ਤੌਰ ਤੇ। ਮੈਂ ਇੱਥੇ ਵੀ ਜਿਸ ਕਾਰਨ ਦਰਸ਼ਕਾਂ ਨਾਲ ਸਾਂਝ ਪਾਉਂਦਾ ਬੜੀ ਖੁਸ਼ੀ ਮਹਿਸੂਸ ਕਰੂੰਗਾ, ਨਿਊ ਸੋਲੂਸ਼ਨ NRI property ਸਿਰਫ ਉਹ ਕੰਮ ਕਰਦੀ ਹੈ ਜਿਹੜੀ ਕਾਨੂੰਨ ਕਹਿੰਦਾ ਹੈ।
ਜੀ।
ਹਾਂ, ਉਦੋਂ ਬਾਹਰ ਅਸੀਂ ਕਿਤੇ ਨਹੀਂ ਜਾਂਦੇ। ਅਸੀਂ ਤੁਹਾਨੂੰ ਸਮਝਾ ਦਾਂਗੇ ਟੈਕਸ ਕਿੱਦਾਂ ਤੁਸੀਂ ਵਾਪਸ ਆ ਸਕਦਾ, ਟੈਕਸ ਕਟਾਉਣਾ ਹੀ ਪੈਣਾ ਆ, ਔਰ ਉਹ ਟੈਕਸ ਆ ਵੀ ਜਾਊਗਾ, ਉਹ ਵੀ ਐਡਵਾਂਸ ਅਸੀਂ ਪਤਾ ਕਰ ਦਾਂਗੇ, ਰਿਸਕ ਵੀ ਕੋਈ ਨਹੀਂ ਉਹਦੇ ਵਿੱਚ।
ਹੂੰ ਜਿਹੜੇ ਬੰਦੇ ਬਾਹਰ ਬੈਠੇ ਆ, ਉਹਨਾਂ ਦਾ ਤੇ ਪੈਨ ਨੰਬਰ ਹੈ ਹੀ ਨਹੀਂ, ਪੈਨ ਨੰਬਰ ਫਿਰ ਤੁਹਾਡਾ ਚਾਹੀਦਾ?
ਨਹੀਂ ਜੀ, ਤੁਹਾਨੂੰ ਪੈਨ ਕਾਰਡ ਜਿਹੜਾ ਅਸੀਂ ਇੱਥੋਂ ਬੈਠੇ ਬਣਵਾ ਦਾਂਗੇ।
ਉਹ ਬਣ ਸਕਦਾ?
ਹਾਂਜੀ, ਤੁਹਾਡਾ ਬੈਂਕ ਅਕਾਊਂਟ ਹੈ ਨਹੀਂ, ਅਸੀਂ ਇੱਥੇ ਬੈਠੇ ਤੁਹਾਡਾ ਬੈਂਕ ਅਕਾਊਂਟ ਖੁਲਵਾ ਦਾਂਗੇ। ਜਿਹੜੀਆਂ ਦੋ ਚੀਜ਼ਾਂ ਦੀ ਲੋੜ ਪੈਣੀ ਆ।
ਆਧਾਰ ਕਾਰਡ ਦੀ ਲੋੜ ਨਹੀਂ ਹੁੰਦੀ ਜੀ?
ਜਿਹੜੇ NRIs ਨੇ, ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਨੇ, they are not actually even qualify for Aadhaar card, they are not supposed to have Aadhaar card.
ਅੱਛਾ ਜੀ।
ਹਾਂਜੀ, ਦੋ ਹੀ ਚੀਜ਼ਾਂ ਜਿਹੜੀਆਂ ਬਾਹਰ ਵਾਲੇ ਮੁਲਕਾਂ ਦੀਆਂ ਦੋ ਹੀ ਚੀਜ਼ਾਂ ਨੇ, ਉਹਨਾਂ ਦਾ ਬੈਂਕ ਅਕਾਊਂਟ ਐਂਡ ਉਹਨਾਂ ਦਾ PAN card.
Bank account India ਦੇ ਵਿੱਚ?
ਹਾਂ, ਇੰਡੀਆ ਵਾਲੀ ਬੈਂਕ ਦੇ ਵਿੱਚ।
ਤੇ ਉਹ ਵੀ ਇੱਥੋਂ ਹੀ ਹੋ ਜਾਊਗਾ?
ਉਹ ਵੀ ਇੱਥੇ ਹੋ ਜਾਏਗਾ।
ਜੀ।
ਹਾਂ, ਬੈਂਕਾਂ ਦੇ ਨਾਲ ਸਾਡਾ ਜਿਹੜੀ ਸੈਟਅਪ ਆਨਲਾਈਨ, ਅੱਜ ਟੈਕਨੋਲੋਜੀ ਬਹੁਤ ਵਧੀਆ ਚੀਜ਼ ਹੈ, ਵੱਡਾ ਹਥਿਆਰ ਹੈ ਸਾਡੇ ਕੋਲ ਤੇ ਉਹਨੂੰ ਅਸੀਂ ਵਰਤਦੇ ਘੱਟ ਆ ਜੀ।
ਜੀ ਜੀ ਜੀ। ਬਾਠ ਸਾਹਿਬ, ਆਖਰ ਦੇ ਵਿੱਚ ਸਾਡੇ ਦਰਸ਼ਕਾਂ ਦੇ ਲਈ ਕੋਈ ਸੁਨੇਹਾ ਜੀ?
ਹਾਂ ਬਿਲਕੁਲ ਜੀ ਦੋਸਤੋ, ਬਸ ਥੋੜ੍ਹੀ ਥੋੜ੍ਹੀਆਂ ਸੇਵਾਵਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਕੋਸ਼ਿਸ਼ ਕਰਿਆ ਕਰੋ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਸਾਰੇ ਕੰਮ ਕੀਤੇ ਜਾਣ ਤੇ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੇ ਜਾਣ। ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਸਵਾਲ ਹੈ ਕੋਈ ਤੁਹਾਡੇ ਮਨ ਦੇ ਵਿੱਚ ਵੈਸੇ ਹੀ ਕੋਈ ਸੋਚ ਆ ਰਹੀ ਆ, ਨਿਫਿਕਰ ਹੋ ਕੇ 604 580 1000 ਤੇ ਕਾਲ ਕਰਕੇ ਸਾਡੇ ਨਾਲ ਸੰਪਰਕ ਕਰ ਲਓ। We be happy to serve you ਔਰ ਬੜੀ ਸਿੰਪਲ ਤਰੀਕੇ ਨਾਲ ਤੁਹਾਨੂੰ ਸਾਰਾ ਕੁਝ ਵਿਦਆਊਟ ਐਨੀ ਚਾਰਜ ਅਸੀਂ ਫੋਨ ਤੇ ਵੀ ਸਮਝਾ ਸਕਦੇ ਹਾਂ, ਤੁਸੀਂ ਸਾਡੇ ਦਫ਼ਤਰ ਵੀ ਆ ਸਕਦੇ।
ਜੀ। ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
Thank you very much, ਧੰਨਵਾਦ ਜੀ।
ਦੋਸਤੋ, New Solutions for NRI Property, ਸੁੱਖੀ ਬਾਠ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਇਹ ਇੱਕ ਵਾਰੀ ਫਿਰ ਇਹੀ ਗੱਲ, ਇਹ ਸਾਰਾ ਪ੍ਰੋਸੈਸ ਕਾਨੂੰਨ ਅਨੁਸਾਰ ਆ, ਪਰ ਤੁਹਾਨੂੰ ਉੱਥੇ ਜਾਣ ਦੀ ਲੋੜ ਨਹੀਂ। ਅਮਿਤ ਪਨੇਸਰ ਨਾਲ ਜਸਕਰਨ, channel Punjabi, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।